ਪ੍ਰਬੰਧਕ ਕਮੇਟੀ ਦੇਹਰਾ ਬਾਬਾ ਸੈਣ ਭਗਤ ਜੀ ਪਿੰਡ ਪ੍ਰਤਾਪਪੁਰਾ ਵਿਖੇ ਸਾਲਾਨਾ ਜੋੜ ਮੇਲਾ ਮਨਾਇਆ ਗਿਆ। ਸਵੇਰ ਤੋਂ ਹੀ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਆ ਕੇ ਮੱਥਾ ਟੇਕਿਆ। ਸਵੇਰ ਵੇਲੇ ਗੁਰੂ ਗ੍ਰੰਥ ਸਾਹਿਬ ਦੇ ਪਾਠਾਂ ਦੇ ਭੋਗ ਪਾਏ ਗਏ। ਰਾਗੀ ਜਥਿਆਂ ਵੱਲੋਂ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੇਲੇ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਐਮਪੀ ਚਰਨਜੀਤ ਸਿੰਘ ਚੰਨੀ ਪਹੁੰਚੇ ਤੇ ਨਤਮਸਤਕ ਹੋਏ। ਉਹਨਾਂ ਬਾਬਾ ਸੈਣ ਭਗਤ ਜੀ ਦੇ ਜਨਮ ਦਿਨ ਦੀਆਂ ਸੰਗਤਾਂ ਨੂੰ ਵਧਾਈਆਂ ਦਿੱਤੀਆਂ ਤੇ ਦੇਹਰੇ ਦੇ ਵਿਕਾਸ ਲਈ ਅੱਠ ਲੱਖ ਰੁਪਏ ਦੇਣ ਦਾ ਐਲਾਨ ਕੀਤਾ। ਬਸਪਾ ਪੰਜਾਬ ਦੇ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਵੀ ਪਹੁੰਚੇ ਤੇ ਉਹਨਾਂ ਬਾਬਾ ਜੀ ਦੀ ਮੂਰਤੀ ਅੱਗੇ ਮੱਥਾ ਟੇਕਿਆ। ਉਹਨਾਂ ਆਪਣੇ ਸੰਬੋਧਨ ਵਿੱਚ ਕਿਹਾ ਕਿ ਸਾਹਿਬ ਕਾਂਸ਼ੀ ਰਾਮ ਜੀ ਨੇ ਮੰਡਲ ਕਮਿਸ਼ਨ ਸੰਘਰਸ਼ ਕਰਕੇ ਲਾਗੂ ਕਰਵਾਇਆ ਸੀ, ਪਰ ਪੰਜਾਬ ਵਿੱਚ ਇਹ ਲਾਗੂ ਨਹੀਂ ਕੀਤਾ ਗਿਆ। ਪੰਜਾਬ ਵਿੱਚ ਪਛੜੇ ਵਰਗਾਂ ਦੀ ਸ਼ਾਸਨ ਪ੍ਰਸ਼ਾਸਨ ਵਿੱਚ ਨੁਮਾਇੰਦਗੀ ਨਾਮਾਤਰ ਹੈ। ਇਸ ਲਈ ਇਕੱਠੇ ਹੋ ਕੇ ਓ ਬੀ ਸੀ ਵਰਗ ਨੂੰ ਸੰਘਰਸ਼ ਕਰਕੇ ਆਪਣਾ ਹੱਕ ਲੈਣਾ ਚਾਹੀਦਾ ਹੈ। ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੀ ਪਹੁੰਚੇ ਤੇ ਉਹਨਾਂ ਮੇਲੇ ਦੀਆਂ ਸੰਗਤਾਂ ਨੂੰ ਵਧਾਈਆਂ ਦਿੱਤੀਆਂ ਤੇ ਸਾਬਕਾ ਵਿਧਾਇਕ ਬਲਦੇਵ ਖਹਿਰਾ ਵੀ ਪਹੁੰਚੇ। ਆਈਆਂ ਹੋਈਆਂ ਪ੍ਰਮੁੱਖ ਸ਼ਖਸੀਅਤਾਂ ਨੂੰ ਸਿਰੋਪਾਉ ਪਾ ਕੇ ਸਨਮਾਨਿਤ ਕੀਤਾ ਗਿਆ। ਪ੍ਰਧਾਨ ਮੱਖਣ ਪੱਲਣ ਨੇ ਵੱਡੀ ਗਿਣਤੀ ਵਿੱਚ ਸੰਗਤਾਂ ਦੇ ਪਹੁੰਚਣ ਤੇ ਸੰਗਤਾਂ ਦਾ ਧੰਨਵਾਦ ਕੀਤਾ। ਇਸ ਮੌਕੇ ਸੀਨੀਅਰ ਵਾਈਸ ਪ੍ਰਧਾਨ ਸਰਵਣ ਸਿੰਘ ਫੌਜੀ, ਵਾਈਸ ਪ੍ਰਧਾਨ ਚਰਨਜੀਤ ਸਿੰਘ ਲਾਡੀ, ਖਜ਼ਾਨਚੀ ਮਾਸਟਰ ਜਸਵਿੰਦਰ ਸਿੰਘ, ਗੁਰਜੀਤ ਸਿੰਘ, ਸਕੱਤਰ ਸਰਵਨ ਸਿੰਘ ਮੁੱਲਾਂਪੁਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਵਾਹਿਗੁਰੂ ਬੋਲਿਆ ਵੀ ਕਰ, ਰੱਖ ਕੇ ਭਰੋਸਾ ਕਦੇ ਡੋਲਿਆ ਨਾ ਕਰ। ਸਤਿਨਾਮ ਵਾਹਿਗੁਰੂ ਬੋਲਿਆ ਵੀ ਕਰ, ਰੱਖ ਕੇ ਭਰੋਸਾ ਕਦੇ ਡੋਲਿਆ ਨਾ ਕਰ। ਮਾੜੇ ਤੇ ਮਾੜੀਆਂ ਦੇ ਛੱਡ ਦੇ ਖਿਆਲ, ਮਾੜੇ ਤੇ ਮਾੜੀਆਂ ਦੇ ਛੱਡ ਦੇ ਖਿਆਲ। ਸਿੱਖ ਤੂੰ ਦੁਨੀਆ ਤੇ ਝੁਕਣਾ, ਦੁਨੀਆ ਤੇ ਚੱਲਦਾ ਰਹੂ। ਇਹ ਲੰਗਰ ਗੁਰੂ ਦਾ ਨਹੀਂ ਮੁੱਕਣਾ, ਦੁਨੀਆ ਤੇ ਚੱਲਦਾ ਰਹੂ।
ਸਾਡੀ ਲੱਗੀ ਪ੍ਰੀਤੀ, ਲੱਗੀ ਪ੍ਰੀਤੀ, ਲੱਗੀ ਪ੍ਰੀਤੀ ਨੂੰ,
ਸਾਡੀ ਲੱਗੀ ਪ੍ਰੀਤੀ ਨੂੰ, ਲੱਗੀ ਪ੍ਰੀਤੀ ਨੂੰ, ਸਾਡੀ ਲੱਗੀ ਪ੍ਰੀਤੀ ਨੂੰ, ਲੱਗੀ ਪ੍ਰੀਤੀ ਨੂੰ,
ਲੱਗੀ ਪ੍ਰੀਤੀ ਨੂੰ, ਸਾਡੀ ਲੱਗੀ ਪ੍ਰੀਤੀ ਨੂੰ, ਸਾਈਆਂ ਤੂੰ ਐਵੇਂ ਨਾ ਲੱਗੀ ਪ੍ਰੀਤੀ ਨੂੰ ਸਾਈਆਂ ਤੂੰ ਐਵੇਂ ਨਾ ਤੋੜੀ।
ਸਾਡੀ ਲੱਗੀ ਪ੍ਰੀਤੀ ਨੂੰ ਸਾਈਆਂ ਤੂੰ ਐਵੇਂ ਨਾ ਤੋੜੀ। ਸਾਡੀ ਲੱਗੀ ਪ੍ਰੀਤੀ ਨੂੰ।
ਸਰ, ਅੱਜ ਪ੍ਰਤਾਪਪੁਰੇ ਵਿਖੇ ਪਹੁੰਚੇ ਹਾਂ, ਕੀ ਕਹੋਗੇ ਇਸ ਮੌਕੇ?
ਅੱਜ ਸਤਿਗੁਰੂ ਸੈਨ ਜੀ ਮਹਾਰਾਜ ਜੀ ਦਾ ਪਵਿੱਤਰ ਦਿਹਾੜਾ ਹੈ, ਜਿਹੜਾ ਕਿ ਪ੍ਰਤਾਪਪੁਰੇ 'ਚ ਹਰ ਸਾਲ ਮਨਾਇਆ ਜਾਂਦਾ ਹੈ ਤੇ ਅੱਜ ਵੀ ਕਮੇਟੀ ਵੱਲੋਂ ਤੇ ਪੰਚਾਇਤ ਵੱਲੋਂ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਮੈਂ ਇਸ ਸ਼ੁਭ ਮੌਕੇ ਤੇ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਤੇ ਸੰਗਤਾਂ ਹੁੰਮ ਹੁਮਾ ਕੇ ਇੱਥੇ ਪਹੁੰਚਦੀਆਂ ਤੇ ਨਤਮਸਤਕ ਹੁੰਦੀ ਹੈ। ਮੈਂ ਸਾਰਿਆਂ ਨੂੰ ਇੱਕ ਵਾਰ ਫੇਰ ਬਹੁਤ ਬਹੁਤ ਵਧਾਈ ਦਿੰਦਾ।
ਇੱਕ ਪ੍ਰਬੰਧਕ ਕਮੇਟੀ ਨੇ ਤੁਹਾਡੇ ਕੋਲ ਮੰਗ ਕੀਤੀ ਸੀਗੀ।
ਮੈਨੂੰ ਇੱਥੇ ਦੀ ਪ੍ਰਬੰਧਕ ਕਮੇਟੀ ਹੈ ਜਿਹੜੀ, ਉਹਨਾਂ ਨੇ ਕਿਹਾ ਕਿ ਇੱਥੇ ਗੁਸਲਖਾਨਿਆਂ ਦੀ ਦਿੱਕਤ ਹੈ, ਤਾਂ ਮੈਂ ਜਿਹੜਾ ਐਮਪੀ ਫੰਡ ਹੈ ਉਹਦੇ ਵਿੱਚੋਂ ਅੱਠ ਲੱਖ ਰੁਪਈਆ ਜਿਹੜਾ ਕਿ ਇਹਨਾਂ ਨੇ ਐਸਟੀਮੇਟ ਲਵਾਇਆ ਉਹ ਭੇਜਾਂਗਾ ਤਾਂ ਕਿ ਸੰਗਤ ਦੀ ਸੁਵਿਧਾ ਵਾਸਤੇ ਇਹ ਇੱਥੇ ਬਣਾਏ ਜਾ ਸਕਣ।
ਸਤਿਗੁਰੂ ਸੈਨ ਜੀ ਨੂੰ ਯਾਦ ਕਰਨੇ ਦੇ ਲਈ ਅੱਜ ਇਕੱਠੇ ਹੋਏ ਆ। ਉਹਨਾਂ ਦਾ ਜੀਵਨ ਸਾਡਾ ਮਾਰਗਦਰਸ਼ਨ ਕਰਦਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹੜੀ ਸਾਨੂੰ ਉੱਚਾ ਸੁੱਚਾ ਜੀਵਨ ਜਿਉਣ ਲਈ ਪ੍ਰੇਰਦੀ ਹੈ। ਗੁਰੂ ਗ੍ਰੰਥ ਸਾਹਿਬ ਜਿੱਥੇ ਆ ਕੇ ਆਪਾਂ ਸੀਸ ਝੁਕਾਉਂਦੇ ਆ, ਆਸ਼ੀਰਵਾਦ ਲੈਂਦੇ ਆ। ਮੈਂ ਬੇਨਤੀ ਕਰਨੀ ਚਾਹੂੰਗਾ ਕਿ ਜਦੋਂ ਅਸੀਂ ਦੇਖਦੇ ਆ, ਜਦੋਂ ਖਾਲਸਾ ਪੰਥ ਦੀ ਸਾਜਨਾ ਹੋਈ ਤਾਂ ਉਹਦੇ ਵਿੱਚ ਜਦੋਂ ਗੁਰੂ ਸਾਹਿਬ ਨੇ ਕਿਹਾ ਕਿ ਮੈਨੂੰ ਸੀਸ ਚਾਹੀਦੇ, ਤਾਂ ਸਾਡੇ ਵਿੱਚੋਂ ਸੀਸ ਦੇਣ ਲਈ ਖੜੇ ਹੋਏ। ਏਡਾ ਵੱਡਾ ਚੈਲੰਜ, ਐਡੀ ਵੱਡੀ ਚੁਣੌਤੀ ਜਦੋਂ ਗੁਰੂ ਸਾਹਿਬ ਨੇ ਸੰਗਤ ਦੇ ਸਾਹਮਣੇ ਰੱਖੀ ਤਾਂ ਉਹ ਸਾਡੇ ਵਿੱਚੋਂ ਖੜੇ ਹੋਏ। ਲੇਕਿਨ ਅੱਜ ਅਸੀਂ ਕਿੱਥੇ ਖੜੇ? ਸਾਡੀ ਅੱਜ ਹਿੱਸੇਦਾਰੀ ਪੰਜ ਪਿਆਰੇ ਚ ਅਗਰ ਅਸੀਂ ਇੱਕ ਸੀਗੇ ਤੋ ਅੱਜ ਅਸੀਂ ਜ਼ਿਲ੍ਹੇ ਦੇ ਡੀਸੀ ਕਿੰਨੇ, ਸਾਡੇ ਐਸਐਸਪੀ ਕਿੰਨੇ, ਕਿਉਂ ਨਹੀਂ? ਮੈਂ ਬੇਨਤੀ ਕਰਨੀ ਚਾਹੂੰਗਾ, ਸਮਾਜਿਕ ਚੇਤਨਾ, ਰਾਜਨੀਤਿਕ ਚੇਤਨਾ, ਆਰਥਿਕ ਚੇਤਨਾ, ਧਾਰਮਿਕ ਚੇਤਨਾ, ਸੱਭਿਆਚਾਰਕ ਚੇਤਨਾ ਉਹੀ ਪੂਰਨ ਮਨੁੱਖ ਦੀ ਸ਼ਖਸੀਅਤ ਦਾ ਨਿਰਮਾਣ ਕਰਦੀ।
ਮੈਂ ਸਿਰਫ ਇੱਕੋ ਹੀ ਬੇਨਤੀ ਕਰਕੇ ਤੁਹਾਡੇ ਤੋਂ ਇਜਾਜ਼ਤ ਲੈ ਲੈਣੀ ਆ ਕਿ ਗੁਰੂ ਸਾਹਿਬ ਨੇ ਸਾਨੂੰ ਕਿਹਾ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਆਪਾਂ ਨਾਮ ਵੀ ਜਪ ਰਹੇ ਹਾਂ, ਕਿਰਤ ਵੀ ਕਰ ਰਹੇ ਹਾਂ, ਲੇਕਿਨ ਵੰਡ ਕੇ ਛਕਣ ਦੇ ਮੁੱਦੇ ਤੇ ਧੋਖਾ ਹੋ ਰਿਹਾ। ਇਸ ਦੇਸ਼ ਦੇ ਅੰਦਰ O B C ਨੂੰ ਅੱਜ ਤੱਕ ਹਿੱਸਾ ਨਹੀਂ ਮਿਲਿਆ। ਬੇਨਤੀ ਮੇਰੀ ਇਹ ਹੈ ਕਿ ਗੁਰੂ ਸਾਹਿਬ ਨੇ ਬਾਣੀ 'ਚ ਲਿਖਿਆ ਕਿ ਸੁਰਸੁਰੀ ਸੁਲਲ ਕਿਰਤ ਬਰੋਨੀ ਰੇ ਸੰਤ ਜਨ ਕਰਤ ਨਹੀਂ ਪਾਣਾ। ਨਸ਼ਾ ਮੁਕਤ ਜੀਵਨ ਜਿਉਣ ਲਈ ਗੁਰੂ ਸਾਹਿਬ ਸਾਨੂੰ ਸੱਦਾ ਦਿੰਦਾ। ਤੁਸੀਂ ਔਰ ਅਸੀਂ ਸਾਰੇ ਜਾਣਦੇ ਆ ਕਿ ਦੋ ਲੱਖ ਪੰਜਾਬ ਦੀਆਂ ਮਾਵਾਂ ਦੇ ਪੁੱਤ ਚਿੱਟੇ ਨੇ ਖਾ ਲਏ। ਨਸ਼ਾ ਵੱਡੀ ਚੁਣੌਤੀ ਬਣ ਗਿਆ। ਇਸ ਕਰਕੇ ਸੰਗਤ ਨੂੰ ਮੇਰੀ ਬੇਨਤੀ ਹੈ ਕਿ ਆਪਾਂ ਸਾਰੇ ਗੁਰੂ ਸਾਹਿਬ ਦੇ ਸਿਧਾਂਤ ਨੂੰ, ਗੁਰੂ ਨੇ ਕਿਹਾ ਪੜ੍ਹੀਏ, ਸੁਣੀਏ, ਮੰਨੀਏ। ਗੁਰੂ ਦੀ ਬਾਣੀ ਨੂੰ ਆਪਾਂ ਪੜ੍ਹ ਵੀ ਲੈਂਦੇ ਆ, ਸੁਣ ਵੀ ਲੈਂਦੇ ਆ, ਲੇਕਿਨ ਮੰਨਣ ਵੇਲੇ ਆ ਕੇ ਕਿਤੇ ਨਾ ਕਿਤੇ ਸਵਾਲ ਖੜਾ ਹੋ ਜਾਂਦਾ।
ਅੱਜ ਸ਼੍ਰੋਮਣੀ ਭਗਤ ਬਾਬਾ ਸੈਨ ਭਗਤ ਮਹਾਰਾਜ ਜੀ ਦਾ ਸਾਲਾਨਾ ਜੋੜ ਮੇਲਾ ਬੜੀ ਧੂਮਧਾਮ ਅਤੇ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਆ। ਇਸ ਮੇਲੇ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਉਹ ਸ਼ਮੂਲੀਅਤ ਕਰਨ ਆਏ ਹੋਏ ਆ, ਕਿਉਂਕਿ ਬਾਬਾ ਸੈਨ ਭਗਤ ਮਹਾਰਾਜ ਜੀ ਦਾ ਜਿਹੜਾ ਇਹ ਤਪ ਸਥਾਨ ਆ, ਜਿੱਥੇ ਲੱਖਾਂ ਲੋਕੀ ਹੀ ਨਤਮਸਤਕ ਹੋਣ ਆ ਕਿ ਜਿਹੜੀ ਵੀ ਅਸੀਂ ਇੱਥੇ ਮੰਗ ਕਰਦੇ ਆ, ਬਾਬਾ ਸੈਨ ਭਗਤ ਮਹਾਰਾਜ ਜੀ ਉਹ ਮੰਗ ਨੂੰ ਪੂਰੇ ਕਰਦੇ ਆ। ਇਹਦੇ ਲਈ ਸੰਗਤ ਦੇ ਵਿੱਚ ਬਹੁਤ ਵੱਡੀ ਆਸਥਾ ਆ, ਕਿਉਂਕਿ ਕੱਲ ਅਸੀਂ ਦੇਖਿਆ ਨਗਰ ਕੀਰਤਨ ਦੇ ਵਿੱਚ ਤਿਲ ਸੁੱਟਣ ਨੂੰ ਜਿਹੜੀ ਹੁੰਦੀ ਆ ਜਗ੍ਹਾ ਨਹੀਂ ਸੀ, ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆ ਉਹ ਸ਼ਾਮਲ ਹੋਈ ਸੀ। ਤੇ ਅੱਜ ਵੀ ਜਿਹੜਾ ਲੱਖਾਂ ਹੀ ਲੋਕ ਜਿਹੜੇ ਆ ਉਹ ਬਾਬਾ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਆਏ ਆ। ਮੈਂ ਆਪਣੇ ਵੱਲੋਂ, ਬਾਬਾ ਸੈਨ ਭਗਤ ਮਹਾਰਾਜ ਜੀ ਦੀ ਪ੍ਰਬੰਧਕ ਕਮੇਟੀ ਵੱਲੋਂ ਔਰ ਸੈਨ ਸਮਾਜ ਵੈਲਫੇਅਰ ਬੋਰਡ ਪੰਜਾਬ ਸਰਕਾਰ ਵੱਲੋਂ ਸਮੁੱਚੀਆਂ ਸੰਗਤਾਂ ਨੂੰ ਜੀ ਆਇਆਂ ਆਖਦਾ ਆ, ਧੰਨਵਾਦ ਕਰਦੇ ਆ ਕਿ ਤੁਸੀਂ ਸਹਿਯੋਗ ਜਿਹੜਾ ਆ ਉਹ ਸਾਨੂੰ ਦਿੱਤਾ ਆ। ਔਰ ਮੈਂ ਆਸ ਕਰਦਾ ਕਿ ਕੁਝ ਮੇਲੇ ਵਿੱਚ ਘਾਟਾਂ ਕਮਜ਼ੋਰੀਆਂ ਰਹਿ ਗਈਆਂ ਹੋਣਗੀਆਂ, ਪਰ ਆਸ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਘਾਟਾਂ ਕਮਜ਼ੋਰੀਆਂ ਨੂੰ ਦੂਰ ਕਰਾਂਗੇ। ਸਾਡੇ ਵਿੱਚ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਬੈਠੇ ਆ, ਜਿਨ੍ਹਾਂ ਨੇ ਪੰਜ ਲੱਖ ਰੁਪਈਆ ਜਿਹੜਾ ਆ ਉਹ ਦੇਣ ਦਾ ਐਲਾਨ ਕੀਤਾ ਆ। ਚਰਨਜੀਤ ਸਿੰਘ ਚੰਨੀ ਜੀ ਮੈਂਬਰ ਪਾਰਲੀਮੈਂਟ ਆਏ ਸੀ, ਉਹਨਾਂ ਨੇ ਅੱਠ ਲੱਖ ਰੁਪਈਆ ਦੇਣ ਦਾ ਐਲਾਨ ਕੀਤਾ ਆ। ਇਸੇ ਤਰ੍ਹਾਂ ਹੀ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਆ, ਉਹ ਇਸ ਜਗ੍ਹਾ ਦੇ ਨਾਲ ਜੁੜੀਆਂ ਹੋਈਆਂ ਆ। ਉਹਨਾਂ ਸਾਰਿਆਂ ਨੂੰ ਵੀ ਬੇਨਤੀ ਆ ਕਿ ਤੁਸੀਂ ਗੁਰੂ ਚਰਨਾਂ ਦੇ ਵਿੱਚ ਜਿਹੜੀ ਆਪਣੀ ਆਸਥਾ ਰੱਖਦੇ ਆ, ਗੁਰੂ ਮਹਾਰਾਜ ਜੀ ਪੂਰੇ ਕਰਦੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਇਸ ਤਰ੍ਹਾਂ ਹੀ ਇਹੋ ਜਿਹੇ ਦਿਨ ਤਿਉਹਾਰ ਮਨਾਈਏ। ਤੁਹਾਡਾ ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਜੀ ਆਇਆਂ ਨੂੰ। ਮੈਂ ਫਿਰ ਦੁਬਾਰਾ ਡੇਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀਆਂ ਸੰਗਤਾਂ ਨੂੰ ਜੀ ਆਇਆਂ ਆਖਦਾ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।